ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਕਾਂਗਰਸ ਪਾਰਟੀ ਵੱਲੋਂ ਸਮਾਣਾ ਦੇ ਗਾਂਧੀ ਗਰਾਊਂਡ ਵਿਖੇ ਮਨਾਇਆ ਗਿਆ ਗਣਤੰਤਰ ਦਿਵਸ, ਰਜਿੰਦਰ ਸਿੰਘ ਵੱਲੋਂ ਝੰਡਾ ਫਹਿਰਾਇਆ ਗਿਆ। ਅੱਜ ਸਮਾਣਾ ਵਿੱਚ ਕਾਂਗਰਸ ਪਾਰਟੀ ਵੱਲੋਂ ਗਾਂਧੀ ਗਰਾਊਂਡ ਵਿਖੇ ਗਣਤੰਤਰਤਾ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ। ਸਾਬਕਾ ਵਿਧਾਇਕ ਰਜਿੰਦਰ ਸਿੰਘ ਵੱਲੋਂ ਝੰਡਾ ਫਹਿਰਾਇਆ ਗਿਆ। ਪੰਜਾਬ ਪੁਲਿਸ ਵੱਲੋਂ ਸਲਾਮੀ ਦਿੱਤੀ ਗਈ ਅਤੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ। ਰਾਸ਼ਟਰੀ ਗਾਨ ਗਾਇਆ ਗਿਆ। ਇਸ ਮੌਕੇ ਰਜਿੰਦਰ ਸਿੰਘ ਨੇ ਕਿਹਾ ਕਿ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਅਤੇ ਆਜ਼ਾਦੀ ਘੁਲਾਟੀਆਂ ਬਾਰੇ ਉਹਨਾਂ ਨੇ ਕਿਹਾ ਕਿ ਸਰਕਾਰ ਕਿਸੇ ਦੀ ਨਹੀਂ ਸੁਣਦੀ, ਆਪਣੀ ਬੋਲੀ ਸਰਕਾਰ ਬੋਲ ਰਹੀ ਹੈ। ਇਸ ਇੱਕ ਸਾਲ ਰਹਿ ਗਿਆ ਇਹਨਾਂ ਦਾ। ਕਾਂਗਰਸ ਪਾਰਟੀ ਇਕਜੁੱਟ ਹੈ ਅਤੇ ਪਰਿਵਾਰ ਵਿੱਚ ਮਾੜੇ ਮੋਟੇ ਗਿਲੇ ਸ਼ਿਕਵੇ ਹੋ, ਉਹ ਦੂਰ ਕੀਤੇ ਜਾਣਗੇ।
ਅੱਜ ਜਦੋਂ ਆਪਾਂ ਸਾਰੇ ਹਿੰਦੁਸਤਾਨ ਦੇ ਕੋਨੇ-ਕੋਨੇ ਦੇ ਵਿੱਚ ਗਣਤੰਤਰ ਦਿਵਸ ਮਨਾ ਰਹੇ ਆ, ਹਰ ਸਾਲ ਦੀ ਤਰ੍ਹਾਂ ਅਸੀਂ ਗਾਂਧੀ ਗਰਾਊਂਡ ਦੇ ਵਿੱਚ ਵੀ ਬੜੇ ਧੂਮਧਾਮ ਦੇ ਨਾਲ ਗਣਤੰਤਰ ਦਿਵਸ ਮਨਾਉਂਦੇ ਆ। ਤਾਂ 77ਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਪੰਜਾਬ ਦੇ ਵਿੱਚ
26 ਜਨਵਰੀ 1950 ਨੂੰ ਭੀਮ ਰਾਓ ਅੰਬੇਦਕਰ ਜੀ ਦੀ ਰਚਨਾ ਸੰਵਿਧਾਨ ਲਾਗੂ ਹੋਇਆ, ਕਾਨੂੰਨ ਦਾ ਰਾਜ ਲਾਗੂ ਹੋਇਆ ਤੇ ਅੱਜ ਅਸੀਂ ਉਸ ਕਾਨੂੰਨ ਦੇ ਥੱਲੇ ਇਸ ਖੁੱਲੀ ਹਵਾ 'ਚ ਆਨੰਦ ਮਾਣ ਰਹੇ ਹਾਂ। ਅੱਜ ਅਸੀਂ 15 ਅਗਸਤ 1947 ਨੂੰ ਜਿਹੜੀ ਆਜ਼ਾਦੀ ਵੀ ਮਿਲੀ ਹੈ, ਜਿਹੜੇ ਸਾਡੇ ਵੀਰ ਘੁਲਾਟੀਏ ਆਜ਼ਾਦੀ ਦੇ ਪਰਵਾਨੇ, ਸਾਡੇ ਲੀਡਰ ਸਾਹਿਬਾਨ ਨੇ ਸ਼ਹੀਦੀਆਂ ਕੁਰਬਾਨੀਆਂ ਦਿੱਤੀਆਂ, ਅੱਜ ਅਸੀਂ ਉਹਨਾਂ ਨੂੰ ਵੀ ਅਸੀਂ ਯਾਦ ਕਰਦੇ ਆ। ਸੋ ਸਾਰਿਆਂ ਨੂੰ ਤੁਹਾਨੂੰ ਲੱਖ ਲੱਖ ਵਧਾਈ ਹੋਵੇ ਜੀ।
ਐਮਐਲਏ ਸਾਹਿਬ, ਪੰਜਾਬ ਦੇ ਵਿੱਚ ਆਜ਼ਾਦੀ ਘੁਲਾਟੀ ਪਰਿਵਾਰ ਹੈ, ਉਹਨਾਂ ਵੱਲੋਂ ਸਨਮਾਨ ਨਹੀਂ ਲਿਆ ਜਾ ਰਿਹਾ, ਬਾਈਕਾਟ ਕੀਤਾ, ਸਟੇਜ ਤੇ ਗਏ ਹੈ, ਸਲਾਮੀ ਦੀ ਹੈ ਝੰਡੇ ਨੂੰ, ਵਾਪਸ ਆ ਗਏ।
ਬਾਈਕਾਟ ਕੀਤਾ।
ਦੇਖੋ, ਪੰਜਾਬ ਦੇ ਵਿੱਚ ਅੱਜ ਕਾਨੂੰਨ ਦਾ ਰਾਜ ਤਾਂ ਹੈ ਹੀ ਨਹੀਂ, ਤੁਹਾਡੇ ਸਾਹਮਣੇ ਹੀ ਹੈ। ਪਿਛਲੇ 4 ਸਾਲ 'ਚ ਚਾਹੇ ਸਮਾਣਾ ਲਾ ਲਿਓ, ਪੰਜਾਬ ਲਾ ਲਿਓ, ਜੰਗਲ ਰਾਜ ਹੈ। ਤੁਹਾਡੇ ਸਾਹਮਣੇ ਹਰੇਕ ਵਰਗ ਦੇ ਨਾਲ ਵਿਤਕਰਾ, ਕਾਨੂੰਨ ਦੀਆਂ ਧੱਜੀਆਂ ਇੱਥੇ ਉਡਾਈਆਂ ਜਾ ਰਹੀਆਂ ਤੇ ਜਿਸ ਤਰੀਕੇ ਦੇ ਨਾਲ ਇਹ ਸਰਕਾਰ ਪਿਛਲੇ 4 ਸਾਲ 'ਚ ਚੱਲੀ ਹੈ, ਕੋਈ ਵਿਕਾਸ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ। ਸਿਰਫ ਜਿਹੜੀ ਸਰਕਾਰ ਹੈ ਲੋਕ ਆਪਣੇ ਵਾਸਤੇ ਚਲਾ ਰਹੇ ਆ। ਆਮ ਆਦਮੀ ਬਿਲਕੁਲ, ਚਾਹੇ ਉਹ ਸੁਤੰਤਰ ਘੁਲਾਟੀਏ ਹੋਣ, ਚਾਹੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਹੋਣ, ਕੋਈ ਵਪਾਰ ਹੋਵੇ, ਡਿਵੈਲਪਮੈਂਟ ਹੋਵੇ, ਸਾਰਾ ਕੁਝ ਬੰਦ ਹੈ। ਸਿਰਫ ਕਰਜ਼ਾ ਲਈ ਜਾ ਰਹੀ ਹੈ ਸਰਕਾਰ ਔਰ ਸਭ ਤੋਂ ਕਰਜ਼ਾਈ ਸਰਕਾਰ ਹੈ ਪੰਜਾਬ ਦੇ ਵਿੱਚ। ਬੜਾ ਦੁਖਦਾਈ ਗੱਲ ਹੈ ਇਹ ਤੇ ਬੜੇ ਔਖੇ ਟਾਈਮ ਦੇ ਵਿੱਚ ਪੰਜਾਬ ਅੱਜ ਗੁਜ਼ਰ ਰਿਹਾ ਜੀ, ਸਾਰਿਆਂ ਨੂੰ ਪਤਾ ਹੈ।
ਕਾਂਗਰਸ ਦੀ ਤਿਆਰੀ ਕਿਸ ਤਰ੍ਹਾਂ 2027 ਦੇ ਲਈ?
ਬੜੀ ਜ਼ਬਰਦਸਤ ਤਿਆਰੀ ਹੈ ਜੀ। ਜਦੋਂ ਥੋੜੇ ਬਹੁਤੇ ਭਾਂਡੇ ਹੁੰਦੇ ਆ ਘਰ ਦੇ ਵਿੱਚ, ਮਾੜੇ ਮੋਟੇ ਖੜਕਦੇ ਹੁੰਦੇ ਆ, ਇਹ ਸਾਰਾ ਕੁਝ ਠੀਕ ਹੋ ਜਾਣਾ। ਸਾਡੀ ਸਾਰੀ ਲੀਡਰਸ਼ਿਪ ਇਕੱਠੀ ਹੋ ਕੇ ਪੰਜਾਬ ਦੀ ਇਹ ਲੜਾਈ ਲੜਨਗੇ ਤੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੂਗੀ।
ਠੀਕ ਹੈ sir, thank
Thank you.
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।